Good morning friends. ਅਗਰ ਤੁਹਾਡਾ ਥਾਇਰਡ ਕਾਰਨ weight ਬਹੁਤ ਜ਼ਿਆਦਾ ਵੱਧ ਰਿਹਾ ਵਾ, ਸਰੀਰ ਬਹੁਤ ਜ਼ਿਆਦਾ ਥਕਾਵਟ ਮੰਨਦਾ ਵਾ, ਕਬਜ਼ ਵੀ ਰਹਿੰਦੀ ਆ, ਪੇਟ ਫੁੱਲਿਆ ਹੋਇਆ, ਪੇਟ ਬਾਹਰ ਨੂੰ ਨਿਕਲਿਆ ਹੋਇਆ, ਰੋਗੀ ਬਹੁਤ ਜ਼ਿਆਦਾ ਮੋਟਾ ਵਾ, ਸਰੀਰ ਠੰਡ ਬਹੁਤ ਜ਼ਿਆਦਾ ਮੰਨਦਾ ਵਾ, ਡਿਪਰੈਸ਼ਨ ਦੀ ਹਿਸਟਰੀ ਆ, ਮੱਥੇ 'ਤੇ ਠੰਡਾ ਪਸੀਨਾ ਬਹੁਤ ਜ਼ਿਆਦਾ ਆਉਂਦਾ ਵਾ, ਇਸ ਵਿੱਚ ਚਾਕ ਮਿੱਟੀ ਗੱਚਕ ਮਤਲਬ ਕੱਚੇ ਚੌਲ ਖਾਣ ਨੂੰ ਬਹੁਤ ਜ਼ਿਆਦਾ ਦਿਲ ਕਰਦਾ ਵਾ, ਇੱਕ ਅਜਿਹੀ ਹੋਮੋਪੈਥਿਕ ਦਵਾਈ ਆ। ਕਿਸੇ ਵਧੀਆ ਫਿਜ਼ੀਸ਼ੀਅਨ ਨਾਲ ਕੈਸ ਕੌਂਸਲਿੰਗ ਕਰਕੇ ਦਵਾਈ ਵਰਤੋਂ ਕਰੋ, ਤੁਹਾਡਾ ਥਾਇਰਡ ਵੀ ਠੀਕ ਹੋਊਗਾ, ਡਿਪਰੈਸ਼ਨ ਵੀ ਠੀਕ ਹੋਊਗਾ, ਪੇਟ ਫੁੱਲਿਆ ਉਹ ਵੀ ਘਟੂਗਾ, weight ਵਧਿਆ ਉਹ ਵੀ ਕੰਟਰੋਲ ਹੋਊਗਾ ਬਿਨਾਂ ਕਿਸੇ ਸਾਈਡ ਇਫੈਕਟ ਤੋਂ। ਉਸ ਦਵਾਈ ਦਾ ਨਾਂ ਹੈਗਾ ਕਲਕੇਰੀਆ ਕਾਰਬ ਤੀਹ, ਦੋ ਡਰੋਪਸ ਸੁਬਾਹ, ਦੋ ਡਰੋਪਸ ਸ਼ਾਮ ਨੂੰ। ਕਿਸੇ ਵਧੀਆ ਡਾਕਟਰ ਨਾਲ ਕੈਸ ਕੌਂਸਲਿੰਗ ਕਰੋ, ਦੋ ਤੋਂ ਤਿੰਨ ਮਹੀਨੇ ਦਵਾਈ ਵਰਤੋ, ਤੁਹਾਨੂੰ ਥਾਇਰਡ ਦੀ ਦਵਾਈ ਖਾਣ ਦੀ ਲੋੜ ਨਹੀਂ ਪੈਂਦੀ। ਤੁਹਾਡਾ weight ਵੀ ਘੱਟ ਜੂਗਾ, ਪੇਟ ਵੀ ਘੱਟ ਜੂਗਾ, ਮੋਟਾਪਾ ਘੱਟ ਜੂਗਾ, ਪਸੀਨਾ ਬਹੁਤ ਜ਼ਿਆਦਾ ਆਊਗਾ ਅਤੇ ਤੁਹਾਡਾ ਓਲ ਓਵਰ ਬੋਡੀ ਦੇ ਸਾਰੇ ਫੰਕਸ਼ਨ ਠੀਕ ਹੋਣਗੇ। ਅਗਰ ਜਾਣਕਾਰੀ ਵਧੀਆ ਲੱਗੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।